ਲੁਧਿਆਣੇ ਤੱਕ ਦਾ ਪਾਣੀ ਬਾਅਦ ਵਿੱਚ ਪਹੁੰਚੂਗਾ, ਪਹਿਲਾਂ ਅਸੀਂ ਗੁਆਂਢੀ, ਅਸੀਂ ਡੁੱਬਾਂਗੇ। ਸਾਰੇ ਧਰਮਾਂ ਤੋਂ ਉੱਪਰ ਉੱਠ ਕੇ, ਸਾਰੀਆਂ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਸੇਵਾ ਕੀਤੀ ਜਾ ਰਹੀ ਹੈ। ਦੁੱਖ ਦੀ ਘੜੀ ਦੇ ਵਿੱਚ ਅਸੀਂ ਕਿਸੇ ਨੂੰ ਭੰਡਣਾ ਨਹੀਂ ਚਾਹੁੰਦੇ। ਚਾਹੇ ਕੋਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਹਨ, ਉਹਨਾਂ ਦੇ ਸਮਰਥਕ ਵੀ ਇੱਥੇ ਪਹੁੰਚਦੇ ਨੇ। ਇਹ ਦਰਿਆ ਨੂੰ, ਸਤਲੁਜ ਨੂੰ ਖਾਲੀ ਕਰ ਦਿੱਤਾ ਸੀ, ਉਸੇ ਦਰਿਆ ਨੂੰ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਰੇਤਾ ਮਿੱਟੀ ਲਿਆ ਕੇ ਭਰਿਆ ਜਾਂਦਾ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਠੌਰ, ਪੰਜਾਬ ਅਤੇ ਪੰਜਾਬੀਆਂ ਦਾ ਮਾਣ, ਪਿੰਡ ਬੂਥਗੜ੍ਹ ਤੋਂ ਤੁਹਾਨੂੰ ਪਲ ਪਲ ਦੀ ਜਿਹੜੀ ਸੱਚੀ ਖਬਰ ਦੇਣ ਵਾਸਤੇ ਮੈਂ ਤੁਹਾਡੇ ਦੇ ਵਿਚਕਾਰ ਲਾਈਵ ਹੁੰਦਾ ਰਹਿਣਾ। ਇਸ ਵਕਤ ਮੈਂ ਸਸਰਾਲੀ ਕਲੋਨੀ ਦੇ ਬੰਨ੍ਹ ਦੇ ਤੁਹਾਨੂੰ ਜਿਹੜੇ ਮੌਜੂਦਾ ਹਾਲਾਤ ਹੈ, ਉਹਦੇ ਬਾਰੇ ਮੈਂ ਜਾਣੂ ਕਰਵਾ ਦੇਵਾਂ। ਸਾਰੇ ਹੀ ਪੰਜਾਬ ਦੇ ਵਿੱਚੋਂ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ, ਸਾਰੇ ਧਰਮਾਂ ਮਜ਼ਹਬਾਂ ਨੂੰ ਛੱਡ ਕੇ, ਕੱਟੜਵਾਦੀ ਛੱਡ ਕੇ ਇੱਥੇ ਸੇਵਾ ਦਾ ਜਿਹੜਾ ਮਾਹੌਲ ਹੈ, ਉਹ ਤੁਸੀਂ ਦੇਖ ਸਕਦੇ ਹੋ ਜੀ। ਜਿੱਥੇ ਸਾਡਾ ਭਾਈਚਾਰੇ ਦਾ ਏਕਾ ਹੋ ਜਾਂਦਾ, ਜਿੱਥੇ ਸਾਡੇ ਵੀਰਾਂ ਦਾ ਇਤਫਾਕ ਹੋ ਜਾਂਦਾ, ਉੱਥੇ ਰਸਤਾਂ ਵਸਤਾਂ ਇਕੱਠੀਆਂ ਕਰਕੇ ਪੂਰੇ ਵਰਲਡ ਦੇ ਵਿੱਚ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਲੰਗਰ ਲਗਾਏ ਜਾਂਦੇ ਆ। ਸੋ ਜਿਹੜੀ ਇਸ ਵੇਲੇ ਦੀ ਸਿਚੁਏਸ਼ਨ ਹੈ, ਇਹ ਤੁਹਾਨੂੰ ਦੱਸ ਦੇਵਾਂਗੇ। ਤਕਰੀਬਨ 5:45 ਵਜੇ ਦਾ ਟਾਈਮ ਹੈ ਜੀ ਅਤੇ ਤਰੀਕ ਹੈਗੀ ਜੀ 7, ਦਿਨ ਐਤਵਾਰ। ਸੋ ਇਸ ਵੇਲੇ ਦੁਨੀਆ ਦੇ ਕੋਨੇ-ਕੋਨੇ ਤੋਂ ਲੰਗਰ ਲੈ ਕੇ, ਰਸਤਾਂ ਵਸਤਾਂ ਲੈ ਕੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਮਿੱਟੀ ਦੇ ਟਰੱਕ, ਟਿੱਪਰ, ਟਰਾਲੀਆਂ ਭਰ ਭਰ ਕੇ, ਬੋਰੇ ਲੱਦ ਲੱਦ ਕੇ ਇੱਥੇ ਪਹੁੰਚ ਰਹੇ ਹੈ। ਸੋ ਇਸ ਵਕਤ ਸਸਰਾਲੀ ਕਲੋਨੀ, ਜੋ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਤੁਹਾਨੂੰ ਪਤਾ। ਸੋ ਇਸ ਵਕਤ ਤੁਸੀਂ ਦੇਖ ਸਕਦੇ ਆ ਸੰਤ ਬਾਬਾ ਸਤਨਾਮ ਸਿੰਘ ਜੀ ਸਸਰਾਲੀ ਕਲੋਨੀ ਵਾਲੇ, ਜਿਹੜੇ ਕਿ ਆਪਣੇ ਰਾਹੋਂ ਰੋਡ ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਦਿਵਸ ਨੂੰ ਸਮਰਪਿਤ ਸ਼ਰਦਾਈ ਦੇ ਲੰਗਰ ਲਾਉਂਦੇ ਹੁੰਦੇ ਸੀ। ਅੱਜ ਉਸੇ ਨਾਮਧਾਰੀ ਸੰਸਥਾ ਦੇ ਵੱਲੋਂ ਇਸ ਸਤਲੁਜ ਬੰਨ੍ਹ ਦੇ ਜੋ ਹਾਲਾਤ ਹੈ, ਉੱਥੇ ਸਰਬੱਤ ਦੇ ਭਲੇ ਲਈ ਅਖੰਡ ਪਾਠ ਸਾਹਿਬ ਵੀ ਰੱਖੇ ਗਏ ਨੇ, ਉਹਨਾਂ ਦੇ ਭੋਗ ਵੀ ਪਾਏ ਗਏ ਸੀਗੇ। ਅਤੇ ਜੇ ਅੱਜ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇਹ ਸਤਲੁਜ ਦਰਿਆ ਦੇ ਬੰਨ੍ਹ ਦੇ ਉੱਪਰੋਂ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਪੂਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਦਸਾਂ ਨੌਹਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੇ ਇੱਥੇ ਲੰਗਰ ਲਗਾਏ ਜਾ ਰਹੇ ਹੈ। ਸੋ ਜਿਨ੍ਹਾਂ ਜਿਨ੍ਹਾਂ ਸੰਗਤਾਂ ਵੱਲੋਂ ਰੁਪਈਏ ਤੋਂ ਲੈ ਕੇ ਲੱਖਾਂ ਕਰੋੜਾਂ ਰੁਪਏ ਦਾ ਦਾਨ ਕੀਤਾ ਜਾ ਰਿਹਾ, ਸਾਰੀਆਂ ਸੰਗਤਾਂ ਦੀਆਂ ਕਮਾਈਆਂ ਦੇ ਵਿੱਚ ਉਹ ਅਕਾਲ ਪੁਰਖ ਬਰਕਤਾਂ ਪਾਵੇ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਸੋ ਖਜ਼ਾਨੇ ਭਰਪੂਰ, ਗੁਰਸਿੱਖੀ ਜੀਵਨ ਹਰ ਮੈਦਾਨ ਫਤਿਹ ਕਰੇ ਜੀ। ਸੋ ਆ ਤੁਸੀਂ ਦੇਖ ਸਕਦੇ ਇੱਥੇ ਆਮ ਆਦਮੀ ਪਾਰਟੀ ਦੇ ਵੀ ਜੁਝਾਰੂ ਯੋਧੇ ਪਹੁੰਚੇ ਹੋਏ ਨੇ, ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਵੀ ਇੱਥੇ ਆ ਆ ਕੇ ਜੋ ਜੁਝਾਰੂ ਯੋਧੇ ਇੱਥੇ ਸੇਵਾ ਕਰ ਰਹੇ ਹੈ, ਚਾਹੇ ਕੋਈ ਕਾਂਗਰਸੀ ਹੋਵੇ, ਚਾਹੇ ਕੋਈ ਸਿਮਰਜੀਤ ਸਿੰਘ ਮਾਨ ਦਾ ਦਲ ਹੋਵੇ, ਚਾਹੇ ਕੋਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਕਿ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਹਨ, ਉਹਨਾਂ ਦੇ ਸਮਰਥਕ ਵੀ ਇੱਥੇ ਪਹੁੰਚਦੇ ਹੈ। ਸੋ ਸਮੇਂ-ਸਮੇਂ ਦੇ ਜੋ ਹਾਲਾਤ ਹੈ, ਤੁਹਾਨੂੰ ਉਹਨਾਂ ਤੋਂ ਜਾਣੂ ਕਰਵਾਉਣਾ। ਇਹ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ, ਇਸ ਵੇਲੇ ਦੇ ਜਿਹੜੇ ਹਾਲਾਤ ਹੈ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਥੇ ਸੇਵਾ ਕੀਤੀ ਜਾ ਰਹੀ ਹੈ। ਸੋ ਸੰਗਤਾਂ ਭਲੀ ਪ੍ਰਕਾਰ ਜਾਣਦੀਆਂ ਕਿ ਫੇਮ ਲੈਣ ਦੇ ਬਹਾਨੇ, ਕਈ ਲੋਕੀ ਵਿਊ ਲੈਣ ਦੇ ਬਹਾਨੇ ਝੂਠੀਆਂ ਅਫਵਾਹਾਂ ਫੈਲਾ ਦਿੰਦੇ ਆ ਕਿ ਸਤਲੁਜ ਦਾ ਬੰਨ੍ਹ ਸਸਰਾਲੀ ਕਲੋਨੀ ਵਾਲਾ ਟੁੱਟ ਗਿਆ, ਉਹ ਮਰ ਗਏ ਹੋਏ, ਹੜ੍ਹ ਗਏ ਹੋਏ, ਭੱਜ ਗਏ। ਸੋ ਮੈਂ ਤੁਹਾਨੂੰ ਦੱਸ ਦਵਾਂ, ਮੇਰਾ ਪਿੰਡ ਬੂਥਗੜ੍ਹ ਹੈ ਜੀ, ਗੁਰਦੁਆਰਾ ਸ਼ਹੀਦਾਂ ਮੇਰਾ ਪਿੰਡ ਬੂਥਗੜ੍ਹ ਹੈ। ਮੈਂ ਤੁਹਾਨੂੰ ਪਲ ਪਲ ਦੀ ਸੱਚੀ ਘਟਨਾ ਦੇਣ ਲੱਗਿਆ। ਲੁਧਿਆਣੇ ਤੱਕ ਦਾ ਪਾਣੀ ਬਾਅਦ ਵਿੱਚ ਪਹੁੰਚੂਗਾ, ਪਹਿਲਾਂ ਅਸੀਂ ਗੁਆਂਢੀ, ਅਸੀਂ ਡੁੱਬਾਂਗੇ, ਅਸੀਂ ਆਪਣੀਆਂ ਕੁਰਬਾਨੀਆਂ ਪਹਿਲਾਂ ਦੇਵਾਂਗੇ। ਇਹ ਵੀ ਤੁਹਾਨੂੰ ਦੱਸ ਦਵਾਂ, ਇਹ ਜਿੱਦਾਂ ਸਤਿਗੁਰੂ ਬਾਬਾ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਹ ਪਹਾੜਾਂ ਨੂੰ ਪੰਜਾ ਲਾ ਕੇ ਰੋਕ ਦਿੱਤਾ ਸੀ, ਇਸ ਬਾਬੇ ਨਾਨਕ ਦੇਵ ਦੀ ਸਿੱਖ ਕੌਮ ਹੈ, ਇਹ ਹਰ ਇੱਕ ਮੁਸੀਬਤ ਦੇ ਅੱਗੇ ਪੱਥਰ ਬਣ ਕੇ ਪਹਾੜਾਂ ਵਾਂਗੂ ਅੜ ਕੇ ਖੜ੍ਹ ਜਾਂਦੀ ਹੈ। ਜਿੱਥੇ ਖਾਲਸਾ ਅੜ ਗਿਆ, ਉੱਥੇ ਹਰ ਕੋਈ ਝੜ ਗਿਆ। ਇਹ ਕਾਬਲ ਸਿੰਘ ਰਠੌਰ ਪਿੰਡ ਬੂਥਗੜ੍ਹ ਦੇ ਜੋ ਖਬਰ ਹੈ, ਤੁਸੀਂ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਦੇਣੀ। ਤੁਹਾਨੂੰ ਇਹ ਵੀ ਪਤਾ ਕਿ ਇਸ ਵੇਲੇ ਇੱਥੇ ਦਿਖਾਵਾ ਕੌਣ ਕਰਦਾ ਹੈ ਅਤੇ ਸੱਚੇ ਦਿਲੋਂ ਸੇਵਾ ਕਰਨ ਵਾਸਤੇ ਕੌਣ ਕਰਦਾ ਹੈ। ਇਹ ਇਸ ਵੇਲੇ ਬਾਬੇ ਨਾਨਕ ਨੂੰ ਪਤਾ ਜਾਂ ਸੰਗਤਾਂ ਨੂੰ ਪਤਾ, ਪਰ ਇਸ ਵੇਲੇ ਮੋਢੇ ਨਾਲ ਮੋਢਾ ਲਾ ਕੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ, ਸਾਰੀਆਂ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਸੇਵਾ ਕੀਤੀ ਜਾ ਰਹੀ ਹੈ। ਦੁੱਖ ਦੀ ਘੜੀ ਦੇ ਵਿੱਚ ਅਸੀਂ ਕਿਸੇ ਨੂੰ ਭੰਡਣਾ ਨਹੀਂ ਚਾਹੁੰਦੇ, ਨਾ ਹੀ ਤੁਸੀਂ ਭੰਡੋ। ਮੈਂ ਤਾਂ ਇਹ ਗੱਲ ਕਰਦਾ, ਕਿਸੇ ਨੇ ਪਰਸੋਂ ਚੌਥ ਇੱਕ ਵੀਡੀਓ ਸਾਂਝੀ ਕੀਤੀ ਸੀ, ਕਹਿੰਦੇ ਖਵਾਜਾ ਵਲੀ ਨੇ, ਜਿਹਨੇ ਖਵਾਜਾ ਵਲੀ ਨੇ ਆਪਣਾ ਹੁਣ ਬਦਲਾ ਲਿਆ ਹੈ, ਇਹ ਦਰਿਆ ਨੂੰ, ਸਤਲੁਜ ਨੂੰ ਖਾਲੀ ਕਰ ਦਿੱਤਾ ਸੀ। ਉਸੇ ਦਰਿਆ ਨੂੰ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਰੇਤਾ ਮਿੱਟੀ ਲਿਆ ਕੇ ਭਰਿਆ ਜਾਂਦਾ। ਸੋ ਜਿੱਥੇ ਰੂੜੀ ਦਾ ਡੁੱਬਿਆ ਹੋਇਆ ਬੇੜਾ ਖਵਾਜਾ ਪੀਰ ਨੇ 12 ਸਾਲਾਂ ਬਾਅਦ ਤਾਰਿਆ ਸੀਗਾ, ਠੀਕ ਹੈ ਜੀ, ਉੱਥੇ ਹੀ ਇਹ ਖਵਾਜਾ ਵਲੀ ਦੀ ਕਿਰਪਾ ਆ, ਰਹਿਮਤ ਹੈ, ਚਾਹੇ ਕਰੋਪ ਕਹਿ ਲਓ, ਕਿ ਜਿੱਦਾਂ ਇੱਥੋਂ ਆਪਾਂ ਖਵਾਜੇ ਨੂੰ ਲੁੱਟ-ਲੁੱਟ ਕੇ ਲੈ ਗਏ ਸੀ, ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਮਿੱਟੀ ਮੁੱਟੀ, ਰੇਤਾ ਵਗੈਰਾ ਲਿਆ ਲਿਆ ਕੇ ਤੇ ਖਵਾਜੇ ਨੂੰ ਫੇਰ ਦੁਬਾਰਾ ਦਿੱਤਾ ਜਾ ਰਿਹਾ। ਸੋ ਸੰਗਤਾਂ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਮੈਂ ਤੁਹਾਡਾ ਆਪਣਾ ਪੰਜਾਬ ਅਤੇ ਪੰਜਾਬੀਆਂ ਦਾ ਮਾਣ ਕਾਬਲ ਸਿੰਘ ਰਠੌਰ, ਰਾਹੋਂ ਰੋਡ ਸੌਂਗਵਾਲਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।